ਜਿਸ ਕਿਸੇ ਕੁੜੀ ਨੇ ਰਸੋਈ ਦਾ ਕੰਮ ਸੌਖਾ ਕਰਨ ਸਿੱਖਣਾ ਨਾ, ਉਹ ਮੇਰੇ ਕੋਲੇ ਆ ਜਾਓ, ਮੈਂ ਸਿਖਾਉਂਗੀ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ। ਠੀਕ ਹੈ ਜੀ। ਆਪਾਂ ਕੀ ਕਰਨ ਲੱਗੇ ਸੀਗੇ ਜੀ? ਅੱਜ ਬਣਾਉਣ ਲੱਗੇ ਸੀਗੇ ਆਪਾਂ ਸੋਇਆਬੀਨ ਦੀ ਭੁਰਜੀ, ਜਿਹੜੀ ਕਿ ਇੰਨੀ ਸਵਾਦ ਹੁੰਦੀ ਹੈ ਤੇ ਇੰਨੀ ਤਾਕਤਵਰ ਹੁੰਦੀ ਹੈ, ਤੇ ਪਰ ਬਣਾਉਣੇ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਹੈ। ਐਵੇਂ ਨਾ ਤਾਮ ਝਾਮ ਬਾਹਲਾ ਇਕੱਠਾ ਕਰੀ ਜਾਇਆ ਕਰੋ, ਬਹੁਤ ਸੌਖਾ ਇਹਦਾ ਬਣਾਉਣਾ। ਤੇਲ ਪਾ ਲਓ ਪਹਿਲਾਂ ਆਪਣੇ ਫਰਾਈ ਪੈਨ 'ਚ ਚੱਕ ਕੇ ਤੁਸੀਂ। ਜਦੋਂ ਇਹ ਤੇਲ ਗਰਮ ਹੋ ਗਿਆ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਆਪਾਂ ਕੀ ਪਾਉਣਾ। ਥੋੜ੍ਹਾ ਜਿਹਾ ਹੱਥ ਰੱਖ ਕੇ ਨਾ ਉੱਪਰ, ਵਿੱਚ ਨਾ ਵਾੜ ਦਿਓ ਹੱਥ, ਕਿਤੇ ਹੋਰ ਮੱਚ ਜੇ, ਮੈਨੂੰ ਫਿਰ ਮੁੜ ਕੇ ਲੜੀ ਜਾਓ ਤੁਸੀਂ ਵੀ ਸਾਨੂੰ ਤਾਂ ਆਖਿਆ ਸੀਗਾ। ਉੱਪਰ ਹੱਥ ਰੱਖਣਾ ਥੋੜ੍ਹਾ ਜਿਹਾ, ਆਪਾਂ ਨੂੰ ਪਤਾ ਲੱਗ ਜੇ ਵੀ ਹੱਥ ਨੂੰ ਸੇਕ ਆਉਣ ਲੱਗ ਗਿਆ। ਤੇ ਉਸ ਤੋਂ ਬਾਅਦ ਆਪਣੇ ਪਾ ਲਓ ਥੋੜ੍ਹਾ ਜਿਹਾ ਜੀਰਾ। ਠੀਕ ਹੈ ਨਾ ਜੀ? ਇਹਦੇ ਵਿੱਚ 100% ਪ੍ਰੋਟੀਨ ਹੁੰਦਾ ਹੈਗਾ ਤੇ ਬਹੁਤ ਵਧੀਆ ਕੰਮ ਕਰਦੀ ਹੈ। ਤੇ ਪਿਆਜ਼ ਕੱਟ ਲਓ ਤੇ ਸਣੇ ਪਿਆਜ਼ਾਂ ਦੀ ਭੁਰਜੀ ਬਣਾ ਦਿਓ। ਸੋਇਆਬੀਨ ਦੀ ਭੁਰਜੀ ਤਾਂ ਆਪਾਂ ਬਣਾਉਣੀ ਬਣਾਉਣੀ ਤੇ ਨਾਲ ਪਿਆਜ਼ਾਂ ਦੀ ਭੁਰਜੀ ਬਣਾ ਦਿਓ। ਪਿਆਜ਼ ਆਪਾਂ ਇੰਨੇ ਕੁ ਪਾਉਣੇ ਆ ਕਿ ਆਪਾਂ ਨੂੰ ਪਿਆਜ਼ ਵੀ ਵਿੱਚ ਜਿੰਨੇ ਕੁ ਸੋਇਆਬੀਨ ਆ, ਓਨਾ ਕੁ ਆਪਾਂ ਨੂੰ ਪਿਆਜ਼ ਵੀ ਦਿਸਣਾ। ਐ ਨਹੀਂ ਸੂਮਪਣਾ ਨਹੀਂ ਕਰਨਾ ਪਿਆਜ਼ ਦੇ ਵਿੱਚ। ਹਜੇ ਸਸਤੇ ਹੀ ਆ, ਜਦੋਂ ਮਹਿੰਗੇ ਹੋ ਗਏ ਉਦੋਂ ਆਪਾਂ ਥੋੜ੍ਹੇ ਪਿਆਜ਼ ਵਾਲੀ ਸਬਜ਼ੀ ਬਣਾਉਣ ਲੱਗ ਜਾਂਗੇ ਵੀ ਹੁਣ ਆਪਾਂ ਬਾਹਲੇ ਨਹੀਂ ਪਾਉਣੇ, ਉਦੋਂ ਆਪਾਂ ਫਿਰ ਦੱਸ ਦਿਆਂਗੇ ਭਾਈ ਹੁਣ ਥੋੜ੍ਹੇ ਪਾਓ, ਹਨਾ। ਤੇ ਆਹ ਦੇਖੋ ਤੁਸੀਂ, ਆਪਾਂ ਕੀ ਕਰਨਾ ਨਾ, ਇਹਨਾਂ ਨੂੰ ਕਾਲੇ ਨਹੀਂ ਕਰਨਾ ਹੈਗਾ, ਮੇਰੇ ਕਹਿਣ ਦਾ ਮਤਲਬ ਭੂਰੇ ਨਹੀਂ ਕਰਨਾ, ਭੂਰੇ ਨਹੀਂ ਕਰਨਾ, ਜਾਣੀ ਕਿ ਇਹਨਾਂ ਨੂੰ ਆਪਾਂ ਜ਼ਿਆਦਾ ਉਹ ਕੀ ਕਹਿੰਦੇ ਹੁੰਦੇ ਨੇ, ਮਤਲਬ ਕਿ ਫਰਾਈ ਨਹੀਂ, ਜ਼ਿਆਦਾ ਨਹੀਂ ਕਰਨਾ ਹੈਗਾ ਰੋਸਟ ਇਹਨਾਂ ਨੂੰ, ਥੋੜ੍ਹੇ ਠੀਕ ਆ ਵਿਚਾਰੇ, ਠੀਕ ਠਾਕ ਜੇ ਰਹਿਣ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈਗਾ ਜੀ, ਤੁਸੀਂ ਚੱਕੋ ਆਪਣੇ, ਦੇਖੀ ਨਾ, ਕੀ ਕਹਿੰਦੇ ਹੁੰਦੇ ਨੇ, ਆਹ ਸੋਇਆਬੀਨ ਜਿਹੜੀ ਭਿਉਂਤੀ ਸੀਗੀ, ਇਹ ਚੂਰਾ ਜਿਹਾ ਮਿਲ ਜਾਂਦਾ, ਨਾ ਮਿਲੇ ਤਾਂ ਇਹਨੂੰ ਗ੍ਰਾਈਂਡਰ 'ਚ ਪਾ ਕੇ ਚੂਰਾ ਕਰ ਦਿਓ। ਚੂਰਾ ਕਰਨ ਨੂੰ ਕੀ ਹੁੰਦਾ, ਜੋੜਨੀ ਔਖੀ ਹੈ ਚੀਜ਼, ਤੋੜ ਤਾਂ ਜਦੋਂ ਮਰਜ਼ੀ ਲੈ, ਆਪਾਂ ਕੱਢ ਕੇ ਰੱਖ ਦੇਣੀ ਹੈ ਜੀ ਇਹਨੂੰ। ਉਹਨੇ ਆਪਣੇ ਪਿਆਜ਼ ਹੁੰਦੇ ਨੇ, ਤੜਕਦੇ ਨੇ, ਆਪਾਂ ਇਹਨੂੰ ਪਾਣੀ 'ਚੋਂ ਕੱਢ ਕੇ ਚੂਰੇ ਜਿਹੇ ਨੂੰ ਤੇ ਆਪਾਂ ਰੱਖ ਲੈਣਾ ਪਲੇਟ ਦੇ ਵਿੱਚ। ਤੇ ਉਧਰੋਂ ਆਪਣੇ ਪਿਆਜ਼ ਤਿਆਰ ਹੋਈ ਜਾਂਦੇ ਆ, ਮਾੜੀ ਮਾੜੀ ਕੜਛੀ ਮਾਰਦੇ ਰਹੋ, ਜ਼ਿਆਦੇ ਅੱਗ ਤੇ ਨਾ ਧਰ ਲਿਓ ਭਾਈ, ਕਿਤੇ ਵਿੱਚ ਮਿੰਟ 'ਚ ਹੀ ਇਹਦੇ 'ਚ ਅੱਗ ਭੜੂਕਾ ਜਿਹਾ ਨਿਕਲ ਜੇ ਹਨਾ, ਮੁੜ ਕੇ ਤੁਹਾਨੂੰ ਔਖਾ ਹੋ ਜੇ। ਉਧਰ ਆਪਾਂ ਉਹ ਚੂਰਾ ਜਿਹਾ ਕੱਢ ਲਿਆ ਉਹਦੇ ਵਿੱਚੋਂ ਪਾਣੀ 'ਚ। ਜਮਾਂ ਹੀ ਸੌਖਾ ਤਰੀਕਾ ਇਹ, ਜਮਾਂ ਹੀ। ਮੈਂ ਕਹਿੰਦੀ ਸਵਾਦ ਵੀ ਇੰਨੀ ਲੱਗਦੀ ਹੈ, ਨਾਲ ਦਹੀਂ ਦੁਹੀਂ ਹੋਵੇ ਨਾਲ ਜਾਂ ਕੋਈ ਦਾਲ ਵਗੈਰਾ ਬਣੀ ਵੀ ਹੈ ਤਾਂ ਉਹ ਹੋਵੇ, ਬਹੁਤ ਸਵਾਦ ਲੱਗਦੀ ਹੈ। ਤੇ ਨਾਲ ਬਣਾ ਦੇਣੀ ਆਪਾਂ ਟਮਾਟਰਾਂ ਦੀ ਭੁਰਜੀ। ਠੀਕ ਹੈ ਜੀ। ਟਮਾਟਰ ਵੀ ਆਪਾਂ ਕੋਈ ਥੋੜ੍ਹੇ ਨਹੀਂ ਪਾਉਣੇ, ਮੇਰੇ ਕੋਲੇ ਥੋੜ੍ਹੇ ਸੀ, ਤੁਸੀਂ ਕਿਸੇ ਨੂੰ ਦੱਸਿਓ ਨਾ। ਤੁਹਾਡੇ ਕੋਲੇ ਜ਼ਿਆਦਾ ਆ ਤਾਂ ਤੁਸੀਂ ਗੰਢਿਆਂ ਦੇ ਬਰੋਬਰ ਆਪਣੇ ਟਮਾਟਰ ਪਾ ਕੇ ਰੱਖ ਲਿਓ। ਟਮਾਟਰਾਂ ਨਾਲ ਬਹੁਤ ਸਵਾਦ ਬਣਦੀ ਹੈਗੀ ਇਹ, ਨਾਲੇ ਤਾਂ ਖੱਟੀ ਲੱਗੂਗੀ ਤੇ ਨਾਲੇ ਸਵਾਦ ਲੱਗੂਗੀ। ਅਗਰ ਕਿਸੇ ਟਾਈਮ ਟਮਾਟਰ ਨਾ ਹੋਣ ਤਾਂ ਘਰਦਿਆਂ ਨਾਲ ਨਾ ਲੜਿਓ ਵੀ ਲਿਆ ਕੇ ਦਿਓ ਸਾਨੂੰ ਤਾਂ ਹਰੂ ਮਰੂ ਹੁਣ ਐਵੇਂ। ਇਕੱਲੇ ਪਿਆਜ਼ ਨਾਲ ਵੀ ਬਣ ਜਾਂਦੀ ਹੁੰਦੀ ਹੈ ਇਹ, ਤੇ ਜੇ ਇਕੱਲੇ ਪਿਆਜ਼ ਨਾ ਹੋਵੇ ਤਾਂ ਇਕੱਲੇ ਟਮਾਟਰਾਂ ਨਾਲ ਵੀ ਬਣ ਜਾਂਦੀ ਹੈ। ਵਿੱਚ ਅਦਰਕ ਵਗੈਰਾ ਪਾ ਲਓ ਤੁਸੀਂ, ਹਰਾ ਧਨੀਆ ਪਾ ਲਓ, ਕੁਛ ਵੀ ਪਾ ਲਓ, ਆਪਾਂ ਇਕੱਠਾ ਕਰਨਾ ਹੁੰਦਾ ਸਮਾਨ ਸਾਰਾ। ਵਿੱਚ ਪਾ ਦਿਓ ਹੁਣ ਜਿਹੜਾ ਚੂਰਾ ਸੀਗਾ। ਠੀਕ ਹੈ ਜੀ। ਚੂਰਾ ਪਾ ਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹਿਲਾ ਲਓ, ਜਾਣੀ ਕਿ ਇੱਕੋ ਜਿਹਾ ਕਰ ਲਓ, ਕਿਤੇ ਉਹ ਨਾ ਹੋਵੇ ਚੂਰਾ ਅੱਡ ਤੁਰਿਆ ਫਿਰੇ ਤੇ ਪਿਆਜ਼ ਅੱਡ ਤੁਰੇ ਫਿਰਨ ਤੇ ਆਪਣੇ ਕੀ ਕਹਿੰਦੇ ਹੁੰਦੇ ਨੇ ਟਮਾਟਰ ਅੱਡ ਤੁਰੇ ਫਿਰਨ। ਤੁਸੀਂ ਕਰ ਲਓ ਇਕੱਠਾ। ਘਰੇ ਚੀਜ਼ਾਂ ਬਣਾਇਆ ਕਰੋ ਭਾਈ ਕੁੜੀਓ ਸਾਰੀਆਂ ਵਧੀਆ ਵਧੀਆ, ਬਾਹਰਲੇ ਖਾਣੇ ਛੱਡੋ ਤੁਸੀਂ, ਸੌਖੇ ਤਰੀਕੇ ਨਾਲ ਬਣ ਜਾਂਦੀਆਂ ਨੇ ਤੇ ਨਾਲੇ ਪ੍ਰੋਟੀਨ ਮਿਲਦਾ, ਆਇਰਨ ਮਿਲਦਾ, ਵਾਲ ਲੰਮੇ, ਨਹੁੰ ਵਧੀਆ ਆਪਣੇ, ਚਮੜੀ ਆਪਣੀ ਵਧੀਆ ਰਹੂਗੀ, ਸਕਿਨ ਆਪਣੀ ਚਮਕ ਦਮਕ ਮਾਰੂਗੀ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ।
ਆਹ ਲਓ ਜੀ, ਕਰਤਾ ਨਾ ਮੈਂ ਇੱਕੋ ਜਿਹਾ ਸਿਸਟਮ। ਆ ਦੇਖੋ, ਹੁਣ ਆਏਂ ਨਹੀਂ ਨਾ ਲੱਗਦਾ ਕਿਤੇ ਵੀ ਚੂਰਾ ਅੱਡ ਪਿਆ ਤੇ ਪਿਆਜ਼ ਅੱਡ ਪਏ ਨੇ ਤੇ ਆਪਣੇ ਟਮਾਟਰ ਅੱਡ ਪਏ ਨੇ, ਆਏਂ ਨਹੀਂ ਲੱਗਦਾ ਹੈਗਾ ਹੁਣ। ਤੇ ਹੁਣ ਆਪਾਂ ਨੂੰ ਕਰ ਲਿਆ ਕੰਮ ਸੌਖਾ, ਆਪਾਂ ਥੋੜ੍ਹਾ ਜਿਹਾ ਮਿੰਟ 'ਚ ਬਣਾ ਲੈਣੀ ਤੇ ਪਤਲੇ ਪਤਲੇ ਲਾਹ ਲਓ ਫੁਲਕੇ ਨਾਲ, ਤੇ ਪਤਲੇ ਪਤਲੇ ਫੁਲਕਿਆਂ ਦੇ ਵਿੱਚ ਭਾਵੇਂ ਉੱਤੇ ਰੱਖ ਕੇ ਖਾ ਲਓ ਰੋਟੀ। ਕੋਈ ਜ਼ਰੂਰੀ ਵੀ ਆਪਾਂ ਕੌਲੀਆਂ ਬਾਟੀਆਂ ਲਬੇੜਨੀਆਂ ਨੇ? ਭੁਰਜੀ ਹੁੰਦੀ ਹੈ, ਜਿੱਥੇ ਮਰਜ਼ੀ ਇਹਨੂੰ ਉੱਤੇ ਰੱਖ ਲਓ, ਭਾਵੇਂ ਪਲੇਟ 'ਚ ਇੱਕ ਪਾਸੇ ਪਾ ਲਓ। ਲਓ ਜੀ, ਪਾ ਲਿਆ ਆਪਾਂ ਪਿੰਕ ਸਾਲਟ, ਨੂਣ, ਜਾਣੀ ਕਿ ਲੂਣ ਤੇ ਨੂਣ, ਹਨਾ। ਮੈਂ ਨੂਣ ਵੀ ਕਹਿ ਦਿੰਦੀ ਹਾਂ, ਲੂਣ ਵੀ ਕਹਿ ਦਿੰਦੀ ਹਾਂ, ਚੱਲ ਕੋਈ ਨਹੀਂ, ਹਨਾ। ਪਿੰਕ ਸਾਲਟ ਪਾ ਲਿਆ, ਉੱਤੇ ਪਾਤੀਆਂ ਜੀ ਆਪਣੇ ਰੈੱਡ ਚਿੱਲੀ, ਲਾਲ ਮਿਰਚ, ਠੀਕ ਹੈ। ਉੱਤੇ ਪਾਤਾ ਆਪਾਂ ਟਰਮਰਿਕ, ਹਲਦੀ, ਜਿਹੜਾ ਕਿ ਐਂਟੀਬਾਇਓਟਿਕ ਆ ਬੋਡੀ ਦਾ ਆਪਣਾ। ਆਹ ਲਓ ਜੀ, ਆਪਾਂ ਹਲਦੀ ਪਾ ਲਈ ਤੇ ਲੈ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬਣ ਗਈ ਆਪਣੀ ਭੁਰਜੀ। ਇਹਨੂੰ ਰਲਾ ਲਓ ਤੇ ਕਰੋ ਤਿਆਰ ਤੇ ਕਰੋ ਇੰਜੋਏ ਤੁਸੀਂ, ਹਨਾ। ਤੇ ਮੈਨੂੰ ਦੱਸਿਓ ਵੀ ਕਿਵੇਂ।